ਤਾਂ Punjab ਵਿੱਚ ਦੇਖਿਆ ਗਿਆ ਕਿ ਵੱਖੋ-ਵੱਖ ਜ਼ਿਲ੍ਹਿਆਂ ਵਿੱਚ ਬੀਤੇ ਕੁਝ ਦਿਨਾਂ ਤੋਂ ਮੀਂਹ ਪੈ ਰਿਹਾ ਹੈ, ਗੜੇਮਾਰੀ ਹੋ ਰਹੀ ਹੈ। ਇੱਕ ਪਾਸੇ ਬੇਸ਼ੱਕ ਇੱਥੇ ਰਾਹਤ ਜ਼ਰੂਰ ਮਿਲਦੀ ਹੋਈ ਨਜ਼ਰ ਆਈ, ਪਰ ਦੂਜੇ ਪਾਸੇ ਇਹ ਜੋ ਗੜੇਮਾਰੀ ਹੋ ਰਹੀ ਹੈ, ਇਸ ਕਾਰਨ ਕਿਸਾਨ ਪਰੇਸ਼ਾਨ ਨੇ ਤੇ ਪੂਰੇ ਉੱਤਰ ਭਾਰਤ ਵਿੱਚ ਹੀ ਇਸ ਸਮੇਂ ਇਹੀ ਸਥਿਤੀ ਬਣੀ ਹੋਈ ਹੈ। Himachal Pradesh ਵਿੱਚ ਲਗਾਤਾਰ ਬਰਫ਼ਬਾਰੀ ਹੋ ਰਹੀ ਹੈ ਤੇ ਇਸ ਬਰਫ਼ਬਾਰੀ ਕਾਰਨ ਕਈ ਰੋਡਸ ਜਾਮ ਨੇ। ਜੀ ਹਾਂ, ਕਈ ਸੜਕਾਂ ਇਸ ਦੌਰਾਨ ਬੰਦ ਕਰ ਦਿੱਤੀਆਂ ਗਈਆਂ ਨੇ ਤੇ ਇਹ ਵੀ ਦੇਖਿਆ ਜਾ ਰਿਹਾ ਹੈ ਕਿ ਹੋਰ ਜੋ ਇਲਾਕੇ ਨੇ ਨਾਰਥ ਇੰਡੀਆ ਦੇ, ਉੱਥੇ ਲਗਾਤਾਰ ਗੜੇਮਾਰੀ ਹੋ ਰਹੀ ਹੈ ਤੇ ਮੌਸਮ ਵਿਭਾਗ ਵੱਲੋਂ ਚੇਤਾਵਨੀ ਵੀ ਜਾਰੀ ਕੀਤੀ ਗਈ ਹੈ ਤੇ ਵੱਖੋ-ਵੱਖ ਥਾਵਾਂ ਤੋਂ ਫਸਲਾਂ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਮੁਕਤਸਰ ਦੀ ਤਸਵੀਰ ਹੈ ਜਿੱਥੇ ਖੜੀ ਫਸਲ ਵਿਛ ਗਈ ਤੇ ਸਭ ਤੋਂ ਜ਼ਿਆਦਾ ਫਰੀਦਕੋਟ, ਬਠਿੰਡਾ ਤੇ ਉਸ ਤੋਂ ਇਲਾਵਾ ਲੁਧਿਆਣਾ ਦੇ ਵਿੱਚ ਨੁਕਸਾਨ ਹੋਇਆ ਹੈ ਫਸਲਾਂ ਦਾ। ਤੇ ਫਸਲਾਂ ਦਾ ਕਿੰਨਾ ਨੁਕਸਾਨ ਹੋਇਆ ਹੈ ਤੇ ਇਸ ਦਾ ਜਾਇਜ਼ਾ ਸਾਡੇ ਸਹਿਯੋਗੀ ਲਗਾਤਾਰ ਗਰਾਊਂਡ ਤੇ ਲੈ ਰਹੇ ਨੇ। ਸੰਗਰੂਰ ਤੋਂ ਸਾਡੇ ਸਹਿਯੋਗੀ ਇਸ ਸਮੇਂ ਜੁੜ ਗਏ ਨੇ। ਹਰਜੀਤ, ਇਹ ਜੋ ਮੀਂਹ ਪਿਆ ਬੇਸ਼ੱਕ ਲਾਹੇਵੰਦ ਸੀ, ਪਰ ਜੋ ਗੜੇਮਾਰੀ ਹੋਈ ਇਸ ਨੇ ਫਸਲਾਂ ਦਾ ਨੁਕਸਾਨ ਕੀਤਾ ਹੈ। ਕੀ ਕਹਿਣਾ ਹੈ ਕਿਸਾਨਾਂ ਦਾ?
ਜੀ ਨੀਲਮ, ਬਿਲਕੁਲ ਪਿਛਲੇ ਦਿਨੀ ਜੇਕਰ ਗੱਲ ਕੀਤੀ ਜਾਵੇ ਤਾਂ ਪੂਰੇ ਉੱਤਰ ਭਾਰਤ ਦੇ ਵਿੱਚ ਜਿੱਥੇ ਮੀਂਹ ਪਿਆ ਉੱਥੇ ਹੀ ਤੇਜ਼ ਹਵਾਵਾਂ ਦੇ ਨਾਲ, ਪਰ ਨੀਲਮ ਤੁਹਾਨੂੰ ਦੱਸ ਦਈਏ ਕਿ ਜ਼ਿਲ੍ਹਾ ਸੰਗਰੂਰ ਦੇ ਵਿੱਚ ਫਿਲਹਾਲ ਥੋੜ੍ਹੀ ਬਹੁਤ ਫਸਲ ਖਰਾਬ ਜ਼ਰੂਰ ਹੋਈ ਹੈ, ਜ਼ਿਆਦਾ ਨੁਕਸਾਨ ਕਿਸਾਨਾਂ ਨੂੰ ਨਹੀਂ ਹੋਇਆ। ਪਰ ਜੇਕਰ ਜੋ ਕਿਸਾਨ ਸਬਜ਼ੀ ਦੀ ਪੈਦਾਵਾਰ ਕਰਦੇ ਨੇ ਉਹਨਾਂ ਨੂੰ ਇੱਕ ਵੱਡਾ ਨੁਕਸਾਨ ਝੱਲਣਾ ਪੈ ਸਕਦਾ। ਨੀਲਮ ਤੁਹਾਨੂੰ ਦੱਸ ਦਈਏ ਕਿ ਬੇਮੌਸਮੀ ਬਰਸਾਤ ਅਤੇ ਜੋ ਗੜੇਮਾਰੀ ਹੋਈ ਹੈ, ਜੋ ਜਿਨ੍ਹਾਂ ਨੇ ਸਬਜ਼ੀਆਂ ਲਗਾਈਆਂ ਗਈਆਂ ਸੀ, ਖਾਸ ਕਰ ਆਲੂ, ਆਲੂ ਇਸ ਦੇ ਮਾਰ ਹੇਠ ਆਉਂਦਾ ਹੋਇਆ ਨੀਲਮ ਨਜ਼ਰ ਆ ਰਿਹਾ। ਪਰ ਤੁਹਾਨੂੰ ਦੱਸ ਦਈਏ ਕਿ ਜਿਸ ਤਰ੍ਹਾਂ ਮੌਸਮ ਨੇ ਪਿਛਲੀ ਦਿਨੀ ਕਰਵਟ ਲੈਤੀ ਸੀ ਕਿ ਅੱਜ ਵੀ ਤੁਹਾਨੂੰ ਦੱਸ ਦਈਏ ਬੇਸ਼ੱਕ ਸੰਗਰੂਰ ਦੇ ਵਿੱਚ ਧੁੱਪ ਖਿਲੀ ਹੋਈ ਆ, ਪਰ ਜੋ ਠੰਡੀਆਂ ਹਵਾਵਾਂ ਨੇ, ਬਰਫੀਲੀਆਂ ਹਵਾਵਾਂ ਨੇ, ਕਿਤੇ ਨਾ ਕਿਤੇ ਸ਼ੀਤ ਲਹਿਰ ਜਾਰੀ ਇਸ ਤਰ੍ਹਾਂ ਪ੍ਰਤੀਕ ਹੋ ਰਿਹਾ ਕਿ ਸ਼ਾਇਦ ਦਸੰਬਰ ਦਾ ਮਹੀਨਾ ਆਉਣ ਵਾਲੀ ਠੰਡ ਸ਼ੁਰੂ ਹੋਣ ਵਾਲੀ ਆ। ਪਰ ਚਾਰ ਮਾਰਚ ਅੱਜ ਹੋ ਗਈ ਆ, ਜੋ ਮੌਸਮ ਗਰਮ ਹੋਣਾ ਚਾਹੀਦਾ ਸੀ, ਪਰ ਇਸ ਸਮੇਂ ਪੂਰਾ ਠੰਡਾ ਤੇ ਜੇਕਰ ਹੱਥਾਂ ਪੈਰਾਂ ਦੀ ਗੱਲ ਕੀਤੀ ਜਾਵੇ ਨਹੀਂ ਨਾ, ਪੂਰੇ ਠਰਦੇ ਹੋਏ ਦਿਖਾਈ ਦੇ ਰਹੇ ਨੇ ਤੇ ਲੋਕ ਮਹਿਸੂਸ ਵੀ ਕਰ ਰਹੇ ਨੇ। ਪਰ ਜੇਕਰ ਕਿਸਾਨਾਂ ਦੀ ਫਸਲਾਂ ਦੀ ਗੱਲ ਕੀਤੀ ਜਾਵੇ ਤਾਂ ਕਿਸਾਨ ਚਿੰਤਤ ਦਿਖਾਈ ਜ਼ਰੂਰ ਦੇ ਰਹੇ ਨੇ। ਜਿਸ ਤਰ੍ਹਾਂ ਮੌਸਮ ਵਿਭਾਗ ਦੀ ਮੰਨੀਏ ਤਾਂ ਲਗਾਤਾਰ ਅਲਰਟ ਵੀ ਕੀਤਾ ਜਾ ਰਿਹਾ, ਜੇਕਰ ਫਿਰ ਤੋਂ ਬਾਰਿਸ਼ ਹੁੰਦੀ ਹੈ, ਫਿਰ ਤੋਂ ਗੜੇਮਾਰੀ ਹੁੰਦੀ ਹੈ, ਤਾਂ ਜੋ ਉਹਨਾਂ ਦੀ ਪੁੱਤਾਂ ਵਾਂਗੂ ਫਸਲ ਕਣਕ ਕਣਕ ਪੰਜ ਸੱਤ ਦਿਨਾਂ ਦੇ ਵਿੱਚ ਵੱਢਣੀ ਸ਼ੁਰੂ ਹੋ ਜੂਗੀ ਅਤੇ ਦਸ ਦਿਨਾਂ ਦੇ ਵਿੱਚ ਮੰਡੀਆਂ ਦੇ ਵਿੱਚ ਆਉਣੀ ਸ਼ੁਰੂ ਹੋ ਜਾਵੇਗੀ। ਪਰ ਉਸ ਨੂੰ ਲੈ ਕੇ ਜੋ ਕਿਸਾਨ ਨੇ ਚਿੰਤਤ ਦਿਖਾਈ ਦੇ ਰਹੇ ਨੇ। ਕਿਸਾਨਾਂ ਦੇ ਨਾਲ ਪਿਛਲੀ ਦਿਨੀ ਵੀ ਗੱਲ ਕੀਤੀ ਗਈ ਸੀ, ਉਹਨਾਂ ਨੇ ਕਿਹਾ ਸੀ ਕਿ ਇੱਕ ਤਾਂ ਅਸੀਂ ਕਰਜ਼ੇ ਦੀ ਮਾਰ ਹੇਠ ਹਾਂ ਕਿ ਅਸੀਂ ਕਰਜ਼ਾ ਦੇਣਾ, ਪਰ ਜਦੋਂ ਕੁਦਰਤ ਦੀ ਕਰੋਪੀ ਆ, ਕੁਦਰਤ ਆਪਣੀ ਕਰੋਪੀ ਦਿਖਾਉਂਦਾ, ਚਾਹੇ ਮੀਂਹ ਦੇ ਰੂਪ ਦੇ ਵਿੱਚ ਹੋਵੇ ਜਾਂ ਫਿਰ ਗੜੇਮਾਰੀ ਦੇ ਰੂਪ ਦੇ ਵਿੱਚ ਹੋਵੇ। ਉਹ ਕਹਿੰਦੇ ਨੇ ਜੇ ਮੀਂਹ ਪੈਂਦਾ ਤਾਂ ਤਾਂ ਕੋਈ ਗੱਲ ਨਹੀਂ, ਜੇਕਰ ਉਸਦੇ ਨਾਲ ਤੇਜ਼ ਹਵਾਵਾਂ ਚੱਲਦੀਆਂ ਨੇ ਤਾਂ ਜੋ ਉਹਨਾਂ ਦੀ ਫਸਲ ਆ ਉਹ ਵਿਛੀ ਜਾਂਦੀ ਆ, ਜਿਸ ਦੇ ਨਾਲ ਝਾੜ ਬਹੁਤ ਘੱਟ ਜਾਂਦਾ ਤੇ ਕਿਸਾਨਾਂ ਨੂੰ ਨੀਲਮ ਕਾਫੀ ਵੱਡਾ ਨੁਕਸਾਨ ਝੱਲਣਾ ਪੈ ਸਕਦਾ।
ਤੇ ਇਸ ਸਮੇਂ ਦੀ ਕੀ ਸਥਿਤੀ ਹੈ ਸੰਗਰੂਰ ਦੇ ਵਿੱਚ? ਕੀ ਕਿਸਾਨਾਂ ਵੱਲੋਂ ਮੁਆਵਜ਼ੇ ਦੀ ਮੰਗ ਵੀ ਕੀਤੀ ਜਾ ਰਹੀ ਹੈ ਇੱਥੇ?
ਜੀ ਨਹੀਂ, ਬਿਲਕੁਲ ਜੇਕਰ ਗੱਲ ਕੀਤੀ ਜਾਵੇ ਸੰਗਰੂਰ ਦੇ ਜੋ ਆਲੇ ਦੁਆਲੇ ਨੇ, ਚਾਹੇ ਉਹ ਮੂਣਕ ਸਾਈਡ ਹੋਵੇ ਜਿੱਥੇ ਆਪਣੇ ਵੇਖਿਆ ਸੀ ਕਿ ਘੱਗਰ ਨੇ ਕਾਫੀ ਮਾਰ ਕੀਤੀ ਸੀ, ਹਲੇ ਤੱਕ ਲੋਕ ਉਸ ਘੱਗਰ ਦੇ ਪਾਣੀ ਦੀ ਮਾਰ ਤੋਂ ਨਹੀਂ ਉੱਭਰੇ ਸੀ, ਪਰ ਹੁਣ ਫੇਰ ਜੋ ਉਹਨਾਂ ਦੀਆਂ ਫਸਲਾਂ ਦਾ ਨੁਕਸਾਨ ਹੋ ਰਿਹਾ, ਉਹਨਾਂ ਨੇ ਪੰਜਾਬ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਗੁਜ਼ਾਰਿਸ਼ ਕੀਤੀ ਆ ਕਿ ਜੋ ਉਹਨਾਂ ਦੀਆਂ ਫਸਲਾਂ ਖਰਾਬ ਹੋ ਰਹੀਆਂ ਨੇ ਉਹਨਾਂ ਦਾ ਮੁਆਵਜ਼ਾ ਤੁਰੰਤ ਦਿੱਤਾ ਜਾਵੇ, ਤਾਂ ਜੋ ਕਿਸਾਨ ਪਹਿਲੀ ਆਰਥਿਕ ਤੰਗੀ ਦੇ ਕਾਰਨ ਜਿੱਥੇ ਖੁਦਕੁਸ਼ੀਆਂ ਕਰ ਰਿਹਾ, ਪਰ ਉੱਥੇ ਹੀ ਕਰਜ਼ੇ ਦੇ ਕਾਰਨ ਵੀ ਪਰੇਸ਼ਾਨ ਰਹਿੰਦਾ। ਪਰ ਜਦੋਂ ਅਜਿਹਾ ਕਿਸਾਨ ਦੇ ਨਾਲ ਵਾਪਰਦਾ ਤਾਂ ਕਿਸਾਨ ਟੁੱਟ ਜਾਂਦਾ। ਕਿਸਾਨ ਦੀਆਂ ਵੀ ਉਮੀਦਾਂ ਹੁੰਦੀਆਂ ਨੇ, ਫਸਲ ਤੇ ਹੁੰਦੀਆਂ ਨੇ, ਚਾਹੇ ਉਹ ਜੀਰੀ ਦੀ ਫਸਲ ਹੋਵੇ ਜਾਂ ਕਣਕ ਦੀ ਫਸਲ ਹੋਵੇ, ਉਹਨਾਂ ਦੀਆਂ ਉਮੀਦਾਂ ਹੁੰਦੀਆਂ ਨੇ। ਕਈ ਕਿਸਾਨ ਅਜਿਹੇ ਹੁੰਦੇ ਨੇ ਨੀਲਮ ਜੋ ਫਸਲਾਂ ਦੇ ਉੱਤੇ ਹੀ ਨਿਰਭਰ ਕਰਦੇ ਨੇ। ਉਹਨਾਂ ਨੂੰ ਐਂ ਹੁੰਦਾ ਕਿ ਛੇ ਮਹੀਨਿਆਂ ਬਾਅਦ ਸਾਡੀ ਫਸਲ ਆਊਗੀ ਤੇ ਪੈਸੇ ਵਟਾਂਗੇ।
ਜੀ
ਕਿਸੇ ਨੇ ਘਰ ਬਣਾਉਣਾ ਹੁੰਦਾ, ਕਿਸੇ ਨੇ ਬੱਚਿਆਂ ਦੇ ਵਿਆਹ ਕਰਨੇ ਹੁੰਦੇ ਨੇ, ਕਿਸੇ ਨੇ ਆਪਣੇ ਬੱਚੇ ਬਾਹਰ ਭੇਜਣੇ ਹੁੰਦੇ ਨੇ। ਜਦੋਂ ਉਮੀਦਾਂ ਟੁੱਟ ਜਾਣ ਤਾਂ ਨੀਲਮ ਸੁਭਾਵਿਕ ਆ ਕਿ ਜੋ ਕਿਸਾਨਾਂ ਦੀਆਂ ਚਿੰਤਾ ਨੇ ਉਹਨਾਂ ਦੇ ਚਿਹਰਿਆਂ ਦੇ ਉੱਤੇ ਸਾਫ਼ ਪੜ੍ਹੀਆਂ ਜਾ ਸਕਦੀਆਂ ਨੇ।
ਜੀ ਹਰਜੀਤ, ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਦੇ ਲਈ। ਤਾਂ Punjab ਵਿੱਚ ਕਈ ਥਾਈਂ ਜੋ ਮੀਂਹ ਪਿਆ ਹੈ ਤੇ ਉੱਥੇ ਗੜੇਮਾਰੀ ਹੋਈ ਹੈ ਤੇ ਕਈ ਥਾਈਂ ਫਸਲਾਂ ਵਿਛ ਗਈਆਂ ਨੇ, ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਇੱਥੇ ਕਰਨਾ ਪੈ ਰਿਹਾ। ਕਿਸਾਨ ਪਰੇਸ਼ਾਨ ਨੇ। ਇੱਕ ਪਾਸੇ ਕਰਜ਼ੇ ਦੀ ਮਾਰ ਹੇਠਾਂ ਕਿਸਾਨ ਦੱਬੇ ਹੋਏ ਨੇ, ਦੂਜੇ ਪਾਸੇ ਹੁਣੇ ਮੌਸਮ ਦੀ ਮਾਰ ਕਿਸਾਨਾਂ ਤੇ ਪਈ ਹੈ ਤੇ ਕਿਸਾਨ ਮੁਆਵਜ਼ੇ ਦੀ ਮੰਗ ਇੱਥੇ ਕਰ ਰਹੇ ਨੇ। ਸੰਗਰੂਰ, ਫਰੀਦਕੋਟ ਤੇ ਇਸ ਤੋਂ ਇਲਾਵਾ ਮੁਕਤਸਰ ਵਿੱਚ ਇਸ ਦਾ ਅਸਰ ਸਭ ਤੋਂ ਜ਼ਿਆਦਾ ਵੇਖਣ ਨੂੰ ਮਿਲਿਆ ਤੇ ਉੱਥੇ ਹੀ ਬਠਿੰਡਾ ਵਿੱਚ ਵੀ ਖੜੀ ਫਸਲ ਵਿਛ ਗਈ।